ਸਰ।
ਸ਼ੁਰੂ ਕਰ ਦਿਓ ਬਸ।
ਸਰ, ਆਪਣੇ ਮਹਿਕਮੇ ਦਾ ਨਾਮ।
ਹਾਂ।
ਗੱਲ ਸੁਣ ਲੈ ਵੇ ਰੰਗਰੂਟਾ, ਲੈਂਦੀ ਜਦੋਂ ਪੀਂਘ ਦਾ ਝੂਟਾ, ਜਿੰਦ ਗਮਾਂ ਚ ਸੁੱਕਦੀ ਵੇ। ਮੈਂ ਮੁੱਕ ਜਾਣਾ ਸੋਹਣਿਆ, ਤੇਰੀ ਰੰਗਰੂਟੀ ਨਾ ਮੁੱਕਣੀ ਵੇ। ਹਾਏ ਵੇ ਮੈਂ ਮੁੱਕ ਜਾਣਾ ਸੋਹਣਿਆ, ਤੇਰੀ ਰੰਗਰੂਟੀ ਨਾ ਮੁੱਕਣੀ ਵੇ। ਵੇ ਜਦੋਂ ਪਰੇਡ ਨੂੰ ਜਾਵਾਂ, ਪਹਿਲਾਂ ਤੇਰਾ ਨਾਮ ਧਿਆਵਾਂ, ਗੋਡਾ ਧੁੰਨੀ ਤੱਕ ਲਿਆਵਾਂ, ਨੀ ਦੈਨੇ, ਨੀ ਦੈਨੇ ਮੁੜਾਂ ਬਥੇਰਾ ਨੀ। ਕਰਾਂ ਬਗਲ ਸੱਤ ਰਾਈਫਲ ਰੋਜ਼ ਨਾਂ ਲੈ ਕੇ ਤੇਰਾ ਨੀ। ਬਗਲ ਸੱਤ ਰਾਈਫਲ ਰੋਜ਼ ਨਾਂ ਲੈ ਕੇ ਤੇਰਾ ਨੀ। ਵੇ ਤੈਨੂੰ ਸਾਲ ਹੋ ਗਿਆ ਸਾਰਾ, ਜਾਂ ਫਿਰ ਤੇਰਾ ਸਾਹਬ ਕੁਆਰਾ, ਜਿਹੜਾ ਲਾਉਂਦਾ ਛੁੱਟੀ ਨੂੰ ਲਾਰਾ, ਜਿਹੜਾ ਲਾਉਂਦਾ ਛੁੱਟੀ ਨੂੰ ਲਾਰਾ। ਹੁਣ ਮੈਂ ਜਾਵਾਂ ਮਰਦੀ ਵੇ, ਜੇ ਨਹੀਂ ਮਿਲਦੀ ਛੁੱਟੀ ਸੁੱਟ ਕੇ ਆ ਜਾ ਵਰਦੀ ਵੇ। ਜੇ ਨਹੀਂ ਮਿਲਦੀ ਛੁੱਟੀ ਸੁੱਟ ਕੇ ਆ ਜਾ ਵਰਦੀ ਵੇ। ਨੀ ਮੈਂ ਵਰਦੀ ਰੋਜ਼ ਹੀ ਪਾਵਾਂ, 12 ਵਜੇ ਡਿਊਟੀ ਤੇ ਜਾਵਾਂ, 2:30 ਵਜੇ ਮੈਂ ਰੋਟੀ ਖਾਵਾਂ, ਭੁੱਖਾ ਨੀ ਭੁੱਖਾ ਮਰਾਂ ਬਥੇਰਾ ਨੀ। ਕਰਾਂ ਬਗਲ ਸੱਤ ਰਾਈਫਲ ਰੋਜ਼ ਨਾਂ ਲੈ ਕੇ ਤੇਰਾ ਨੀ। ਵੇ ਤੈਨੂੰ ਖਾਤੇ ਆਖਰੀ ਪਾਇਆ, ਗਾਮੇ ਹੁਣ ਨਾ ਛੁੱਟੀ ਆਇਆ, ਮੈਂ ਕਰ ਲੈਣੀ ਦਿਲ ਦੀ ਵੇ। ਲੋਕੀ ਛੁੱਟੀ ਆਉਂਦੇ ਤੈਨੂੰ ਕਿਉਂ ਨਾ ਮਿਲਦੀ ਵੇ? ਲੋਕੀ ਛੁੱਟੀ ਆਉਂਦੇ ਤੈਨੂੰ ਕਿਉਂ ਨਾ ਮਿਲਦੀ ਵੇ? ਗੱਲ ਸੁਣ ਲੈ ਨੀ ਮੁਟਿਆਰੇ, ਛੁੱਟੀ ਆਉਣ ਮਲਾਪਾਂ ਵਾਲੇ, ਮੇਰੀ ਕੋਈ ਨਾ ਮੰਨਦਾ ਨਾਰੇ, ਮੇਰੀ ਕੋਈ ਨਾ ਮੰਨਦਾ ਨਾਰੇ, ਦਿਲ ਵਿੱਚ ਸੜਾਂ ਬਥੇਰਾ ਨੀ। ਕਰਾਂ ਬਗਲ ਸੱਤ ਰਾਈਫਲ ਰੋਜ਼ ਨਾਂ ਲੈ ਕੇ ਤੇਰਾ।
ਬਗਲ ਛੱਤ ਕਰ ਕੇ ਘਰ ਬਗਲ ਛੱਤ ਕਰ।